ਪਿਛਲੇ ਲੰਬੇ ਸਮੇਂ ਤੋਂ ਲੋੜਵੰਦ ਲੋਕਾਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿਣ ਵਾਲੀ ਵੈਸ਼ਨਵੀ ਸੰਸਥਾ ਦੀ ਚੇਅਰਮੈਨ ਮੈਡਮ ਸਰੀਤਾ ਰਾਣੀ ਦੇ ਵੱਲੋਂ ਪਿੰਡ ਉੱਭਾਵਾਲ ਵਿਖੇ ਲੋੜਵੰਦ ਤੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨਵੇਂ ਕੱਪੜੇ ਵੰਡਣ ਦਾ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਪੰਜਾਬ ਇਨਫੋਟੈਕ ਦੇ ਚੇਅਰਮੈਨ ਤੇ ਭਾਈ ਗੁਰਦਾਸ ਗਰੁੱਪ ਆਫ ਇੰਸਟੀਟਿਊਸ਼ਨ ਦੇ ਚੇਅਰਮੈਨ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਮਿੰਕੂ ਜਵੰਦਾ ਨੇ ਵੈਸ਼ਨਵੀ ਸੰਸਥਾ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕੀਤੇ ਜਾ ਰਹੇ ਲੋਕ ਭਲਾਈ ਦੇ ਕੰਮਾਂ ਦੀ ਨਾ ਕੇਵਲ ਸ਼ਲਾਘਾ ਕੀਤੀ, ਬਲਕਿ ਹੋਣਹਾਰ ਤੇ ਲੋੜਵੰਦ ਵਿਦਿਆਰਥੀਆਂ ਦੀ ਪੜ੍ਹਾਈ ਲਈ ਬਣਦੀ ਮਦਦ ਕਰਨ ਦਾ ਐਲਾਨ ਵੀ ਕੀਤਾ। ਇਸ ਦੌਰਾਨ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਵੈਸ਼ਨਵੀ ਸੰਸਥਾ ਦੀ ਚੇਅਰਮੈਨ ਸਰੀਤਾ ਰਾਣੀ ਨੇ ਦੱਸਿਆ ਕਿ ਉਹਨਾਂ ਵੱਲੋਂ ਹੜ੍ਹ ਪੀੜਤਾਂ ਨੂੰ ਰਾਸ਼ਨ, ਗਰੀਬ ਬੱਚਿਆਂ ਨੂੰ ਨਵੇਂ ਕੱਪੜਿਆਂ ਦੇ ਨਾਲ-ਨਾਲ ਹੋਰ ਵੀ ਅਨੇਕਾਂ ਤਰ੍ਹਾਂ ਦੇ ਸਮਾਜ ਸੇਵੀ ਕਾਰਜ ਨਿਰੰਤਰ ਜਾਰੀ ਰੱਖੇ ਗਏ ਹਨ।
ਵੈਸ਼ਨੂ ਫਾਊਂਡੇਸ਼ਨ ਨੇ ਜਿਹੜੇ ਉਹਨਾਂ ਦੇ ਮੈਡਮ ਨੇ ਸਰੀਤਾ ਮੈਡਮ, ਅੱਜ ਕੱਲ ਮੈਂ ਤੁਹਾਨੂੰ ਕਹਿੰਦਾ ਬਹੁਤ ਘੱਟ ਲੋਕ ਰਹਿ ਗਏ ਜਿਹੜੇ ਲੋਕਾਂ ਬਾਰੇ ਸੋਚਦੇ ਨੇ, ਜਿਹੜੇ ਦੂਸਰੇ ਲਈ ਸੋਚਦੇ ਨੇ। ਆਪਦੇ ਲਈ ਤਾਂ ਹਰੇਕ ਹੀ ਬੰਦਾ ਕੰਮ ਕਰਦਾ ਹੈ, ਹਰੇਕ ਹੀ ਕਮਾਉਂਦਾ ਹੈ, ਪਰ ਕਿਸੇ ਦੂਸਰੇ ਦੇ ਲਈ ਕੰਮ ਕਰਨਾ, ਕਿਸੇ ਦੂਸਰੇ ਨੂੰ ਖੁਸ਼ ਕਰਨਾ, ਕਿਸੇ ਦੂਸਰੇ ਦੀ ਖੁਸ਼ੀ ਲਈ ਕੰਮ ਕਰਨਾ ਬਹੁਤ ਘੱਟ ਲੋਕ ਕਰਦੇ ਨੇ ਤੇ ਉਹਨਾਂ ਵਿੱਚੋਂ ਇੱਕ ਨੇ ਮੈਡਮ। ਤੇ ਮੈਂ ਜਦੋਂ ਇੱਥੇ ਆਇਆ, ਮੈਂ ਮਤਲਬ ਨਹੀਂ ਸੋਚ ਕੇ ਆਇਆ ਸੀਗਾ ਕਿ ਮੈਡਮ ਇੰਨਾ ਵਧੀਆ ਕੰਮ ਤੇ ਐਡਾ ਵੱਡਾ ਉਪਰਾਲਾ ਕਰ ਰਹੇ ਨੇ। ਸੋ ਬਹੁਤ ਬਹੁਤ ਅੱਜ ਮੈਂ ਇੱਥੇ ਆ ਕੇ ਮੈਨੂੰ ਵਧੀਆ ਲੱਗਿਆ ਕਿ ਕੋਈ ਅੱਜ ਵੀ ਇਹੋ ਜਿਹੇ ਲੋਕ ਮੌਜੂਦ ਨੇ ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਧਰਤੀ ਖੜੀ ਹੈ। ਕਹਿੰਦੇ ਵੀ ਬਹੁਤ ਅੱਛੇ ਲੋਕ ਨੇ, ਤਾਂ ਐਸੇ ਲੋਕ ਨੇ ਜਿਨ੍ਹਾਂ ਦੇ ਮੋਢਿਆਂ ਤੇ ਧਰਤੀ ਅੱਜ ਵੀ ਖੜੀ ਹੈ, ਕਿਉਂਕਿ ਜਿੰਨਾ ਇਸ ਧਰਤੀ ਤੇ ਪਾਪ, ਗਲਤ ਮਲਤ ਚੀਜ਼ਾਂ ਹੋਣ ਲੱਗੀਆਂ, ਉਸ ਦੀ ਜਗ੍ਹਾ ਤੇ ਅੱਛੇ ਲੋਕ ਨੇ ਜੇ, ਤਾਂ ਕਰਕੇ ਬਹੁਤ ਵਧੀਆ ਲੱਗਿਆ। ਔਰ ਮੈਂ ਉਮੀਦ ਕਰਦਾ ਕਿ ਅੱਗੇ ਵੀ ਇਹ ਐਸਾ ਕੰਮ ਕਰਦੇ ਰਹਿਣਗੇ ਔਰ ਮੈਨੂੰ ਮੌਕਾ ਮਿਲੂਗਾ ਇਹਨਾਂ ਦੇ ਨਾਲ ਕੰਮ ਕਰਨ ਦਾ। ਔਰ ਧੰਨਵਾਦ ਕਰਦਾ ਮੈਂ ਪੰਚਾਇਤ ਦਾ, ਉੱਭਾਵਾਲ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਨੇ ਆਪਦਾ ਇੰਨਾ ਸਮਾਂ ਦਿੱਤਾ, ਕਿਉਂਕਿ ਅੱਜ ਕੱਲ੍ਹ ਬਹੁਤ ਬਿਜ਼ੀ ਨੇ ਲੋਕ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਆਇਆ ਨੇ ਤੁਹਾਨੂੰ ਕਿਤਾਬਾਂ ਜਾਂ ਕੋਈ ਉਹਨਾਂ ਦੀ
ਦੇਖੋ, ਬਹੁਤ ਆਇਆ ਹੁੰਦਾ ਵੀ ਸਾਰੇ ਤਾਂ ਦੁਨੀਆ ਦੇ ਆਪਾਂ ਵੀ ਦੁੱਖ, ਬਹੁਤ ਥੋੜੇ ਜਿਵੇਂ ਕੋਈ ਦੋ ਚਾਰ ਬੱਚੇ ਜਿਹੜੇ ਪੰਚਾਇਤ ਕਹੂਗੀ ਜਾਂ ਜਿਹੜੇ ਮੈਡਮ ਕਹਿਣਗੇ, ਜਿਹੜੇ ਬੱਚੇ ਬਹੁਤ ਇੰਟੈਲੀਜੈਂਟ ਹੁੰਦੇ ਨੇ, ਜਿਨ੍ਹਾਂ ਨੂੰ ਪਤਾ ਹੁੰਦਾ ਕਿ ਇਹ ਬੱਚਾ ਕੁਝ ਕਰ ਸਕਦਾ, ਐਸੇ ਕੋਈ ਬੱਚੇ ਫੀਸ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ ਪੜ੍ਹਾਈ ਨਹੀਂ ਕਰ ਸਕਦੇ ਹੋਏ, ਉਹਨਾਂ ਨੂੰ ਕੋਈ ਕਿਤਾਬ ਚਾਹੀਦੀ ਹੋਵੇ, ਉਹਨਾਂ ਦੀ ਕਿਤੇ ਫੀਸ ਭਰਨੀ ਹੋਵੇ ਜਾਂ ਉਹਨਾਂ ਨੂੰ ਕੋਈ ਹੋਰ ਸਾਧਨ ਚਾਹੀਦਾ ਹੋਵੇ ਪੜ੍ਹਨ ਦੇ ਲਈ, ਤਾਂ ਉਹਦੇ ਲਈ ਹਮੇਸ਼ਾ ਅਸੀਂ ਤਤਪਰ, ਹਮੇਸ਼ਾ ਮੈਂ ਤਿਆਰ ਰਹੂੰਗਾ। ਜਦੋਂ ਮਰਜ਼ੀ ਆ ਕੇ ਤੁਸੀਂ ਮੈਨੂੰ ਦੱਸ ਦਿਓ, ਤੁਹਾਨੂੰ 5 ਮਿੰਟ ਤੋਂ ਬਾਅਦ 6ਵਾਂ ਮਿੰਟ ਨਹੀਂ ਲੱਗਦਾ।
ਮੈਡਮ ਨੇ ਕੋਈ ਹੈਲਪ ਦੀ ਜ਼ਰੂਰਤ ਪਈ, ਤੁਸੀਂ ਉਹਨਾਂ ਦੀ ਹੈਲਪ ਕਰਦੇ ਹੋ ਤਾਂ ਤੁਸੀਂ?
ਸੱਚੀ ਦੱਸਾਂ, ਮੇਰੇ ਤੋਂ ਅੱਜ ਤੱਕ ਮੈਡਮ ਨੇ ਕਦੇ ਕੋਈ ਹੈਲਪ ਨਹੀਂ ਲੈਤੀ। ਜੋ ਕੁਝ ਕੀਤਾ ਇਹਨਾਂ ਨੇ ਆਪ ਕੀਤਾ। ਮੇਰਾ ਇਹਦੇ ਵਿੱਚ ਇੱਕ ਵੀ ਪਰਸੈਂਟ ਕੋਈ ਕਿਸੇ ਚੀਜ਼ ਦਾ ਯੋਗਦਾਨ ਨਹੀਂ। ਮੈਂ ਤਾਂ ਸਿਰਫ
ਅੱਗੇ ਤੋਂ
ਅੱਗੇ ਤੋਂ ਤਾਂ ਮੈਂ ਬੇਭਾਗ ਹੋਊਂਗਾ ਜੇ ਮੈਂ ਇਹਨਾਂ ਦੀ ਹੈਲਪ ਨਹੀਂ ਕਰੂੰਗਾ, ਜਾਂ ਮੈਂ ਆਪਦੇ ਆਪ ਨੂੰ ਮੈਂ ਸਮਝੂੰਗਾ ਕਿ ਮੈਂ ਇੰਨਾ ਮੰਦਭਾਗਾ ਕਿ ਮੈਡਮ ਨੇ ਮੇਰੇ ਤੋਂ ਹੈਲਪ ਕਿਉਂ ਨਹੀਂ ਲੈਤੀ, ਕਿਉਂਕਿ ਮੌਕਾ ਐਸਾ ਐਸਾ ਸਮਾਜ ਦੇ ਲਈ ਕੁਝ ਕਰਨ ਦਾ ਤੁਹਾਨੂੰ ਮੌਕਾ ਮਿਲੇ ਔਰ ਤੁਸੀਂ ਉਸ ਮੌਕੇ 'ਚ ਸ਼ਾਮਿਲ ਨਾ ਹੋਵੋ, ਤਾਂ ਮੈਂ ਨਹੀਂ ਸਮਝਦਾ ਕਿ ਇਹ ਤੋਂ ਮਾੜਾ ਤੁਹਾਡੇ ਲਈ ਕੁਝ ਹੋ ਸਕਦਾ।
ਤੁਹਾਡਾ ਨਾਮ ਕੀ ਹੈ, ਤੁਹਾਡੀ ਕਿਹੜੀ ਸੰਸਥਾ ਹੈ, ਅੱਜ ਤੁਸੀਂ ਕਿੱਥੇ ਆਏ ਹੋ ਤੇ ਕੀ ਵੰਡ ਰਹੇ ਹੋ?
ਸੰਗਰੂਰ ਤੋਂ ਆਏ ਹਾਂ ਅਸੀਂ, ਵੈਸ਼ਨਵੀ ਫਾਊਂਡੇਸ਼ਨ ਤੋਂ। ਅੱਜ ਅਸੀਂ ਆਏ ਹਾਂ ਪਿੰਡ ਉੱਭਾਵਾਲ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਚਲਾਇਆ ਅੱਜ ਕੱਪੜਿਆਂ ਦਾ। ਜ਼ਰੂਰ ਲੋੜਵੰਦਾਂ ਨੂੰ ਅਸੀਂ ਅੱਜ ਕੱਪੜੇ ਦੇ ਰਹੇ ਹਾਂ।
ਉਹਦੇ ਤੁਸੀਂ ਕੀ ਕੀ ਵੰਡਿਆ ਬੱਚਿਆਂ ਨੂੰ?
ਅਸੀਂ ਉਹਦੇ ਵਿੱਚ ਬੱਚਿਆਂ ਦੇ ਕੱਪੜੇ, lower, T-shirt, night suit, pant shirt. ਬਸ ਅਸੀਂ ਹੁਣ ਰਾਸ਼ਨ ਦਾ ਉਪਰਾਲਾ ਚਲਾਵਾਂਗੇ। ਅਸੀਂ ਹੜ੍ਹਾਂ ਕਰਕੇ ਹੁਣ ਰਾਸ਼ਨ ਵੰਡ ਕੇ ਆਏ ਹਾਂ, ਹੁਣ ਅਸੀਂ ਅੱਗੇ ਰਾਸ਼ਨ ਦਾ ਉਪਰਾਲਾ ਚਲਾਵਾਂਗੇ। ਲੋੜਵੰਦਾਂ ਨੂੰ ਜਿਸ ਚੀਜ਼ ਦੀ ਲੋੜ ਹੈ, ਅਸੀਂ ਉਹਨਾਂ ਦੀ ਮਦਦ ਕਰਾਂਗੇ।
ਅਜੇ ਤੁਹਾਡੇ ਕੋਲ ਕੌਣ ਆਏ ਸੀਗੇ?
ਅੱਜ ਸਾਡੇ ਕੋਲ ਮਿੰਕੂ ਜਵੰਦਾ ਜੀ ਆਏ ਸੀ ਸੰਗਰੂਰ ਤੋਂ। ਅਸੀਂ ਅੱਜ ਉਹਨਾਂ ਨੂੰ ਇਨਵਾਈਟ ਕੀਤਾ ਸੀ ਤੇ ਅੱਜ ਉਹ ਆ ਕੇ ਗਏ ਨੇ ਸਾਡੇ ਕੋਲ। ਉਹ ਸਾਨੂੰ ਕਹਿ ਕੇ ਗਏ ਨੇ ਕਿ ਜੇ ਕਿਸੇ ਨੂੰ ਐਜੂਕੇਸ਼ਨ, ਕੋਈ ਬੱਚਾ ਇੰਟੈਲੀਜੈਂਟ ਹੈ, ਘਰ ਦੇ ਵਿੱਚ ਫਾਈਨੈਂਸ਼ੀਅਲੀ ਵੀਕ ਹੈ, ਤੇ ਅਸੀਂ ਉਹ ਬੱਚੇ ਦੀ ਹੈਲਪ ਕਰਾਂਗੇ ਐਜੂਕੇਸ਼ਨ।
ਕੀ ਕਹਿਣਾ ਚਾਹੋਗੇ ਜਵੰਦਾ ਜੀ ਨੂੰ?
ਜਵੰਦਾ ਜੀ ਦਾ ਬਹੁਤ ਬਹੁਤ ਧੰਨਵਾਦ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਜੁੜਨ, ਅਸੀਂ ਜੋ ਉਪਰਾਲਾ ਚਲਾਇਆ ਹੈ ਗਰੀਬਾਂ ਲਈ, ਤੇ ਸਾਡੀ ਮਦਦ ਕਰਨ।
ਤੇ ਹੁਣ ਅੱਗੇ ਤੁਹਾਡੀ ਸੰਸਥਾ ਕਿਹੜੇ ਕਿਹੜੇ ਕਾਰਜ ਹੋਰ ਕਰੇ?
ਜਿਸ ਚੀਜ਼ ਦੀ ਪਬਲਿਕ ਨੂੰ ਲੋੜ ਹੈ, ਦੇਖੋ ਮੈਂ ਪਬਲਿਕ ਨਾਲ ਖੜੂੰਗੀ, ਦਿਲੋਂ ਖੜੂੰਗੀ। ਮੈਂ ਕਿਸੇ ਨੂੰ ਲਾਰੇ ਲਾ ਦਾਂ, ਕਹਿ ਦਾਂ ਕਿ ਨਹੀਂ ਅੱਜ ਰਾਸ਼ਨ ਦੇਣਾ, ਬਟ ਮੈਂ ਉਹਨਾਂ ਨੂੰ ਰਾਸ਼ਨ ਨਾ ਦੇ ਸਕਾਂ। ਜੋ ਚੀਜ਼ ਮੈਂ ਦੇ ਸਕਦੀ ਹਾਂ, ਮੈਂ ਉਹਨਾਂ ਨੂੰ ਦੇਵਾਂਗੀ। ਬੱਚੇ ਤਾਂ ਸਰ ਬਹੁਤ ਨੇ, ਹਜ਼ਾਰਾਂ ਬੱਚੇ ਨੇ, ਬਟ ਇਹ ਹੈ ਕਿ ਜਿੱਥੇ ਜਿੱਥੇ ਪਿੰਡਾਂ 'ਚ ਅਸੀਂ ਜਾ ਕੇ ਸਰਵੇ ਕਰਾਂਗੇ, ਜਿੱਥੇ ਸਾਨੂੰ ਲੱਗਿਆ ਕਿ ਬੱਚੇ ਐਜੂਕੇਸ਼ਨ 'ਚ ਇੰਟੈਲੀਜੈਂਟ ਨੇ, ਅਸੀਂ ਉਹ ਬੱਚਿਆਂ ਦੀ ਹੈਲਪ ਕਰਾਂਗੇ। ਸਰ ਅਸੀਂ ਕਰੀ ਜਾ ਰਹੇ ਹਾਂ, ਬਾਹਰੋਂ ਮਤਲਬ ਫੈਮਲੀਜ਼ ਨੇ ਜੋ ਹੈਲਪ ਕਰਦੀਆਂ ਨੇ, ਅਸੀਂ ਸੰਸਥਾ ਚਲਾ ਰਹੇ ਹਾਂ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ ਆਪਣੀ ਸੰਸਥਾ ਵੱਲੋਂ?
ਪਬਲਿਕ ਨੂੰ ਮੇਰਾ ਇਹ ਸੰਦੇਸ਼ ਹੈ, ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਵੱਧ ਤੋਂ ਵੱਧ ਸਾਨੂੰ ਸ਼ੇਅਰ ਕਰੋ ਤਾਂ ਕਿ ਅਸੀਂ ਲੋਕਾਂ ਦੀ ਹੈਲਪ ਕਰ ਸਕੀਏ, ਕਿਉਂਕਿ ਅੱਜ ਕੱਲ੍ਹ ਲੋਕਾਂ ਨੇ ਸਿਸਟਮ ਬਣਾ ਕੇ ਨੇ, NGO ਚਲਾ ਰਹੇ ਨੇ, ਥੋੜਾ ਕੁਝ ਦਿਖਾਣਾ, ਸ਼ੋਸ਼ੋਬਾਜ਼ੀਆਂ, ਬਟ ਅਸੀਂ ਉਹ ਚੀਜ਼ਾਂ ਨਹੀਂ ਕਰਦੇ। ਕੁਝ ਚੀਜ਼ਾਂ ਅਸੀਂ ਬਿਨਾਂ ਵੀਡੀਓ, ਬਿਨਾਂ ਮੀਡੀਆ ਦੇ ਅਸੀਂ ਉਹ ਸੇਵਾ ਵੀ ਜਾਰੀ ਰੱਖੀ ਹੋਈ ਹੈ। ਹੁਣ ਦੇਖੋ ਹੜ੍ਹ ਆਏ, ਅਸੀਂ ਪਿੰਡਾਂ 'ਚ ਗਏ, ਪਿੰਡਾਂ 'ਚ ਜਾ ਜਾ ਕੇ ਅਸੀਂ ਉਹ ਲੋਕਾਂ ਦੀ ਮਦਦ ਕੀਤੀਆਂ ਨੇ ਜਿੱਥੇ ਲੋਕਾਂ ਦੇ ਘਰ ਟੁੱਟੇ ਹੋਏ ਸੀ, ਛੱਤਾਂ ਟੁੱਟੀਆਂ ਹੋਈਆਂ ਸੀ, ਬਿਨਾਂ ਰਾਸ਼ਨ ਤੋਂ ਲੋਕ ਬੈਠੇ ਸੀ, ਅਸੀਂ ਉਹਨਾਂ ਦੀ ਹੈਲਪ ਕੀਤੀ, ਕਾਫੀ ਲੋਕਾਂ ਦੀ ਅਸੀਂ ਹੈਲਪ ਕੀਤੀ। ਇਹ ਉੱਭਾਵਾਲ ਦੀ ਲੜਕੀ ਹੈ, ਇਹ ਲੜਕੀ ਬਹੁਤ ਮੇਰਾ ਸਪੋਰਟ ਕਰ ਰਹੀ ਹੈ। ਦੇਖੋ ਦਿਨ ਰਾਤ ਇੱਕ ਕਰਕੇ ਇਹ ਮੇਰੇ ਨਾਲ ਤੁਰਦੀ ਹੈ। ਦੇਖੋ ਇਸ ਲੜਕੀ ਦਾ ਬਹੁਤ ਬੜਾ ਯੋਗਦਾਨ ਹੈ, ਬਹੁਤ ਬੜਾ।
ਕੀ ਨਾਮ ਆ ਗੁੜੀਆ ਦਾ?
ਇਹਦਾ ਨਾਮ ਹੈ ਪਿੰਕੀ। ਬਹੁਤ ਹੈਲਪ ਕਰ ਰਹੀ ਹੈ। ਦੇਖੋ, ਉਹਨਾਂ ਦੇ ਪੇਰੈਂਟਸ ਦਾ ਬਹੁਤ ਵੱਡਾ ਹੱਥ ਹੈ। ਕੋਈ ਆਪਦੀ ਧੀ ਨੂੰ ਜਾਣ ਨਹੀਂ ਦਿੰਦਾ, ਬਟ ਇਹਦੇ ਪੇਰੈਂਟਸ ਮੇਰੇ ਨਾਲ, ਚਾਹੇ ਅੱਧੀ ਰਾਤ ਹੈ, ਮੈਂ ਕਿੱਥੇ ਜਾਣਾ ਹੈ, ਕਿਸੇ ਨੂੰ ਲੋੜ ਹੈ, ਤੇ ਇਹ ਗੁੜੀਆ ਮੇਰੇ ਨਾਲ ਤੁਰਦੀ ਹੈ। ਇਸ ਲੜਕੀ ਦਾ ਬਹੁਤ ਵੱਡਾ ਸਹਿਯੋਗ ਹੈ ਮੇਰੇ ਨਾਲ। ਇਹ ਲੜਕੀ ਮੇਰੇ ਨਾਲ ਤੁਰ ਰਹੀ ਹੈ ਤਾਂ ਮੈਂ ਚੱਲ ਰਹੀ ਹਾਂ। ਮੈਂ ਇਹਨੂੰ ਦਿਲੋਂ ਇਹਦਾ thanks ਕਰਦੀ ਹਾਂ। ਮੈਂ ਚਾਹੁੰਦੀ ਹਾਂ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰ ਸਕੀਏ। ਮੈਂ ਇਹਦਾ ਸ਼ੁਕਰੀਆ ਅਦਾ ਕਰਦੀ ਹਾਂ, ਇਹਦੀ ਫੈਮਿਲੀ ਦਾ, ਇਹਦੇ ਪਿੰਡ ਦਾ, ਇਹਦੇ ਪੰਚ ਮੈਂਬਰ ਦਾ, ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।